ਹਾਂ ਜੀ ਕੋਸ਼ਿਸ਼ ਕਰ ਰਹੀ ਸੀ ਤਲਵਾਰਾ ਲੈ ਕੇ ਆ ਗਈ ਸੀ ਕਿ ਸਾਡੇ 40 ਹਜ਼ਾਰ ਸਹਾਫ ਫਾਕਸ ਘਾਤ ਨੂੰ ਸਰਹਥਿਆਰ ਦੀਆਂ ਕਿਰਪਾਨਾਂ ਠੀਕ ਹੈ ਜੀ ਚਾਕੂ ਦੰਦੇ ਮਤਲਬ ਸਾਰਾ ਵਿਚੇ ਡੰਡੇ-ਮੁੰਡੇ ਸਾਰਾ ਕੁਝ ਸੀਗਾ ਜੀ ਇਹਨਾਂ ਨੇ 25 ਮੁੰਡੇ ਬੁਲਾ ਲਏ ਮੇਨਾਂ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਨਾਲੇ ਹਨ ਮੇਰੇ ਕਿਰਪਾਨ ਮਾਰੀ ਹੱਥ ਤੇ ਕੱਪੜੇ-ਕੁਪੜੇ ਪਾੜ ਗਏ ਠੀਕ ਹੈ ਜੀ ਭੈਣਾ ਨੂੰ ਬਲੀਤ ਕਰ ਗਏ ਜੀ ਆ ਮੇਰੀ ਭੈਣ ਦੀ ਸਾਰੀ ਚੁੰਨੀ-ਤਮੀ ਇਹਨਾਂ ਨੇ ਪਾੜੀ ਹੈ ਜੀ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ ਐ ਨਹੀਂ ਪਤਾ ਲੱਗਿਆ ਵੀ ਸਰ ਕੀਨੇ ਮਾਰੀ ਹੈ ਜੀ ਜਿੱਤ ਦੇ ਹੱਥ 'ਚ ਕਿਰਪਾਨ ਸੀ ਪਰ ਕੀ ਨਾ ਰਹੀ ਸੀ ਵਰਸ਼ਾ ਛੁੱਟਾਲ ਜਾਮ ਲਾਤਾ ਵੀ ਤੁਸੀਂ ਸਾਡੇ ਕੋਲੋਂ 40000 ਰੁਪਏ ਸਾਕੇ ਲੈ ਗਏ ਹਾਂਜੀ ਫਿਰ ਹਨਾ ਮੈਂ ਇਹਨਾਂ ਦੇ ਘਰੇ 2 ਮਿੰਟ ਗਈ ਸੀ ਫਿਰ ਨਾਲ ਦੀ ਨਾਲ ਵਾਪਸ ਆ ਗਈ ਸੀ ਇਹਨਾਂ ਨੇ ਨਾ ਕਿਸੇ ਸ਼ਾਨੇ ਨੂੰ ਦਿਖਾਇਆ ਵੀ ਹਨਾ ਵੀ ਤੁਮ ਸਾਡੇ ਕੋਲੋਂ 40000 ਸਾਕੇ ਲੈ ਗਏ ਤੇ ਉਸ ਤੋਂ ਬਾਅਦ ਹਨਾ ਇਹ ਮਤਲਬ ਕੁੱਟਣ ਮਾਂ ਦੀ ਕੋਸ਼ਿਸ਼ ਕਰ ਰਹੀ ਸੀ ਛਲਵਾਰਾ ਲੈ ਕੇ ਆ ਗਈ ਸੀ ਵੀ ਸਾਡੇ 40000 ਰੁਪਏ ਵਾਪਸ ਕਰ ਦਿਓ ਫਿਰ ਐਂਡ ਸੀ ਮੇਰੀ ਤਿੰਨ ਸਾਲ ਤੋਂ ਉਹ ਨਾਲ ਰਹੀ ਸੀ ਹਾਂਜੀ ਅਗਰ ਹੀ ਸਕੂਲ ਸੀ ਜਮ ਕੀ ਦੀ ਬੱਚੇ ਉਹਨਾਂ ਦੇ ਘਰ ਦਿਆ ਨੇ ਪਹਿਲਾਂ ਤੁਹਾਨੂੰ ਪੁੱਛਿਆ ਹਾਂਜੀ ਪਹਿਲਾਂ ਮਤਲਬ ਪੁੱਛਿਆ ਵੀ ਅਸੀਂ ਮਨਾ ਕਰਤਾ ਫਿਰ ਉਹ ਕਹਿੰਦੇ ਸੀ ਤੁਸਾਂ ਤੇਰੀ ਫੋਟੋ ਆਈ ਆ ਗਈ ਸ਼ੀਸ਼ੇ ਚ ਅਸੀਂ ਸ਼ਾਨੇ ਨੂੰ ਦਿਖਾਇਆ ਸੀ ਤੇ ਹਨਾ ਉਹਨਾਂ ਨੇ ਕਾਫ਼ੀ ਇਲਜ਼ਾਮ ਲਾ ਤੇ, ਕੁ ਬਹੁਤ ਕਿਰਪਾਨਾਂ ਚੱਲੀਆਂ ਕੱਲ੍ਹ ਨੂੰ ਹੈ ਨਾ, ਬਹੁਤ ਲੜਾਈ ਹੋਈ ਕਿੰਨੇ ਜਾਣੇ ਆਏ ਸੀ ਇਹਨਾਂ ਨੇ ਵੀਹ ਪੱਚੀ ਮੁੰਡੇ ਬੁਲਾ ਲਏ, ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਹੈ ਨਾ ਮੇਰੇ ਕਿਰਪਾਨ ਮਾਰੀ ਹੱਥ ਤੇ, ਸ਼ਿਬੂ ਚਾਲੀ number ਫਾਟਕ ਅਹ ਸੂਰਜ ਹੈ ਨਾ ਸੂਰਜ ਜੀਤਾ ਕਿੱਟੀ ਜੀਤਾ main ਆ ਜੀ ਹਾਂਜੀ 14 ਟਾਂਕੇ ਲੱਗੇ ਨੇ ਜੀ ਕੀ ਨਾਮ ਹੈ ਤੁਹਾਡਾ ਨੇਤਨ ਜੀ ਸਰ ਇਹ ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਵੀ 40000 ਰੁਪਇਆ ਵੀ ਸਟਾ ਮੇਰੀ ਭੈਣ ਨੇ ਮਤਲਬ ਚੱਕ ਲਿਆ ਜੀ ਜੋ ਕਿ ਇਹਨੇ ਚੱਕਿਆ ਨਹੀਂ ਇਹ ਉਹ ਕਹਿੰਦੇ ਨੇ ਵੀ ਅਸੀਂ ਸਿਆਣਿਆਂ ਨੂੰ ਦਿਖਾਇਆ ਸਰ ਅਸੀਂ ਕਿਹਾ ਵੀ ਤੁਸੀਂ ਸਿਆਣਿਆਂ ਨੂੰ ਦਿਖਾਇਆ ਠੀਕ ਹੈ ਵੀ ਸਾਨੂੰ ਵੀ ਤਾਂ ਦਿਖਾਓ ਸਿਆਣਿਆਂ ਨੂੰ ਕਿਹੜਾ ਸਿਆਣਾ ਸਾਨੂੰ ਮਿਲਿਆਓ ਤੇ ਸਰ ਇਹਨਾਂ ਨੇ ਮਿਲਿਆ ਨਹੀਂ ਜਾਨੀ ਜੀ ਇਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਤੁਸੀਂ ਸਾਨੂੰ 40000 ਦੇ ਦਿਓ ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਦੇ ਵਿਦਾਨ ਨੂੰ ਚੁੱਪਚੀ ਪੀਤੇ ਸਾਨੂੰ 40000 ਰੁਪਏ ਦੇ ਦੋ ਤੇ ਸਰ ਜਿੱਦਰ ਮਤਲਬ ਇਹ ਗੱਲ ਹੋਈ ਉਸ ਤੋਂ ਇੱਕ ਦਿਨ ਬਾਅਦ ਮੈਂ ਇਹਨਾਂ ਨੂੰ ਬੁਲਾਇਆ ਕਹਿੰਦੇ ਵੀ ਸਾਨੂੰ 40000 ਰੁਪਏ ਦੇ ਦੋ ਮੈਂ ਚਲੋ ਘਰੇ ਆਜੋ ਤੁਸੀਂ ਆਪਾਂ ਬਹਿ ਕੇ ਗੱਲ ਕਰਦੇ ਆਂ ਤੇ ਸਾਡੇ ਮੇਰੀ ਭੈਣ ਦੇ ਲੁੱਟਾ ਮਾਰੀ ਇਹਨਾਂ ਨੇ ਠੀਕ ਹੈ ਜੀ ਇਸ ਚੁੰਨੀ ਬਾੜਤੀ ਮਤਲਬ ਐ ਬਾਹਰ ਆ ਕੇ ਸਰ ਸਾਰੇ ਜਿਹੜੀ ਇਹ ਬਾਰਦਾਤ ਹੈ ਸਰ ਇਹ ਕੈਮਰੇ ਵਿੱਚ ਰਿਕਾਰਡ ਹੈ ਜੀ ਸਾਡੇ ਕੈਮਰੇ ਲੱਗੇ ਹੋਏ ਨੇ ਜੀ ਉਹਦੇ ਵਿੱਚ ਸਾਰਾ ਰਿਕਾਰਡ ਹੈ ਜੀ ਕਿੰਨੇ ਜਣੇ ਸੀ ਜਿਹੜੇ ਹਮਲਾ ਸਰ ਹਮਲਾ ਹੈ ਜੀ ਅਸੀਂ ਪੂਰੀ ਉਹ ਤਾਂ ਹੈ ਨਹੀਂ ਕਿ ਵੀ ਮੰਨ ਕੇ ਚਲੋ ਤੁਸੀਂ 25 ਤੋਂ 26 ਜਣੇ ਹੈ ਸਰਹਤियार ਦੀ ਕਿਰਪਾਨਾਂ ਠੀਕ ਹੈ ਜੀ ਯਾਰ ਚਾਕੂ ਦੰਦੇ ਮਤਲਬ ਸਾਰਾ ਵਿਚੇ ਡੰਡੇ-ਉੰਡੇ ਸਾਰਾ ਕੁਝ ਸੀ ਗਈ ਕੀ ਕੀ ਨੁਕਸਾਨ ਕਰਤੀ ਗਈ ਟਮੀ ਮਾਰੀ ਜਾਂਦੇ ਸਰ ਨੁਕਸਾਨ ਸਰ ਇੱਕ ਤਾਂ ਹੀ ਦੇਖੋ ਸਾਡੇ ਘਰ ਦਾ ਗੇਟ ਭੰਨ ਗਿਆ ਠੀਕ ਹੈ ਜੀ ਅਸੀਂ ਹੈ ਨਹੀਂ ਸੀਗੇ ਮੌਕੇ ਤੇ ਅਸੀਂ ਬੰਦ ਕਰਕੇ ਇੱਥੇ ਆਏ ਹੋਏ ਸੀਗੇ ਤੇ ਫਿਰ ਮੇਰੀ ਸਕੂਟਰੀ ਹੈ ਜਿਹੜੀ ਲੱਖ ਰੁਪਏ ਦੀ ਸਕੂਟਰੀ ਹੈ ਭੰਨ ਗਈ ਜੀ ਠੀਕ ਹੈ ਜੀ ਮੈਂ ਹੁਣੇ ਨਵੀਂ ਲੈਤੀ ਸੀ ਥੋੜਾ ਟਾਈਮ ਪਹਿਲਾਂ ਠੀਕ ਹੈ ਸਰ ਅਬ ਕੀ ਸਰ ਜਿਹੜੇ ਕੱਪੜੇ ਕੁੱਪੜੇ ਪਾੜ ਗਏ ਠੀਕ ਹੈ ਜੀ ਭੈਣਾ ਨੂੰ ਬਲੀਤ ਕਰ ਗਏ ਜੀ ਆ ਮੇਰੀ ਭੈਣ ਦੀ ਸਾਰੀ ਚੁੰਨੀ ਚੰਨੀ ਇਹਨਾਂ ਨੇ ਪਾੜੀ ਹੈ ਜੀ ਕਿਥੇ ਤੁਮਾਰ ਕਿਥੇ ਮਾਰੀ ਸਰ ਇਹਨਾਂ ਨੇ ਹੱਥੇ 'ਚ ਮਾਰੀ ਇਹ ਤਲਵਾਰ ਹੈ ਜਿਹੜਾ ਸਿਕੰਦਰ ਸਰ ਜਿਹੜਾ ਸਿਕੰਦਰ ਹੈ ਇਹਨਾਂ ਦੇ ਘਰ ਦਾ ਜਿਹੜਾ ਹੈ ਫਾਦਰ ਸਾਹਿਬ ਨੇ ਉਹਨਾਂ ਦੇ ਤੇ ਸਰ ਉਹਨੇ ਜੀ ਮਤਲਬ ਉਹ ਖੋ ਕੇ ਇਹਦੇ ਲੜਾਈ ਝਗੜੇ ਕਰਦੇ ਕਰਦੇ ਉਹ ਇਹਨੂੰ ਸਾਈਡ ਤੇ ਲੈ ਗਏ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ ਐ ਨਹੀਂ ਪਤਾ ਲੱਗਿਆ ਵੀ ਸਰ ਕਿਹਨੇ ਮਾਰੀ ਹੈ ਜੀ ਜਿੱਤ ਕੇ ਵਿਹੱਤ ਵਿੱਚ ਕਿਰਪਾਨ ਸੀ ਪਰ ਉਸ ਟਾਈਮ ਸਰ 14 ਨੇ ਜੀ 14 ਟਾਂਕੇ ਲੱਗੇ ਨੇ ਹੁਣ ਕੀ ਮੰਗਤਾ ਸਰ ਮੰਗਦਾ ਕੀ ਕਰਦੇ ਵੀ ਇਹ ਸਰ ਇਹਨਾਂ ਨੇ ਨਾ ਜੀ ਸਾਨੂੰ ਐ ਟਾਂਕੀ ਦਈਏ ਅਸੀਂ ਸਾਨੂੰ ਜਿਉਂ ਨਹੀਂ ਦੇਣ ਦੇ ਤੁਹਾਨੂੰ ਮਕਾਨ ਬਕਿਆਵਾਂਗੇ ਉਹਨੂੰ ਤੇ ਸਰ ਇਹ ਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ ਇਹਨਾਂ ਦੇ ਲੜਾਈ ਝਗੜਾ ਹੁਣ ਸੋਹੰਦੀ ਸਿਵਲ ਹਸਪਤਲ ਨਾ ਪਾ ਤੋਂ ਇਨਫੋਰਮੇਸ਼ਨ ਮਿਲ ਜੀ ਸੇ ਦੋਨੋਂ ਪਾਰਟੀਆਂ ਦਾ ਖੰਨੇ ਤੇ ਦੋਨੋਂ ਦੀ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੀ ਸਟੇਟਮੈਂਟ ਲਿਖ ਲਈ ਐ ਸਟੇਟਮੈਂਟ ਲਿਖ ਕੇ ਮੌਕੇ ਤੇ ਜਾ ਕੇ ਪੜਤਾਲ ਕਰਕੇ ਤੇ ਜੋ ਬੰਦੀ ਕਾਰਵਾਈ ਹੋਈ ਉਹ ਕੀਤੀ ਐ ਐਲੀਗੇਸ਼ਨ ਇਹਨਾਂ ਦਾ ਇਹ ਕੋਈ 40000 ਰੁਪਏ ਦਾ ਕੋਈ 20 ਤਰੀਕ ਦਾ ਕੋਈ 40000 ਰੁਪਏ ਦਾ ਰੌਲਾ ਤੇ ਜਿਹੜਾ ਸਿਕੰਦਰ ਪਾਰਟੀ ਐ ਦੂਜੀ ਪਾਰਟੀ ਨੂੰ ਇਲਜ਼ਾਮ ਲਾ ਰਹੀ ਐ ਕਿ 40000 ਰੁਪਏ ਲੜਕੀ ਚੋਕੇ ਲੈ ਗਈ ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕੀ ਆਪ ਵਿਚ ਤਕਰਾਰਬਾਜੀ ਹੋਗੀ ਤੇ ਲੜਾਈ ਝਗੜਾ ਹੋਗਾ ਉਹ 40000 ਰੁਪਏ ਦਾ ਵੀ ਆਪਾਂ ਨੇ ਮਤਲਬ ਕੀ ਪੜਤਾਲ ਕਰਨੀ ਹੈ ਵੀ ਕੀ ਸੀਗਾ ਉਹ ਤੇ ਉਸ ਤੋਂ ਬਾਅਦ ਜੋ ਬੰਦੀ ਕਰ ਵੀ ਉਮ ਚਲਣ ਸੀ ਸੀਸੀਟੀਵੀ ਵੀ ਆਈ ਸਾਹਮਣੇ ਸੀਸੀਟੀਵੀ ਕੈਮਰੇ ਚਾਹੇ ਨੇ ਦੋਨੋਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਇਹਨਾਂ ਦਾ ਪਰ ਉਧਰੋਂ 소ਨੀਆ ਇਹਨ ਜਿਹੜਾ ਇੱਕ ਬਸੋਂ ਵਰਸ਼ਾ ਮਿਸਰਾ ਜੇ ਸੱਟ ਲੱਗਿਆ ਦੋਨੋਂ ਪਾਰਟੀਆਂ ਬਾਖਨ ਨੇ ਤੇ ਪੜਤਾਲ ਕਰਕੇ ਜੋ ਸਾਹਮਣੇ ਉਹਦੇ ਮੁਤਾਬਕ ਕਾਰਨ ਵਿੱਚ ਵਰਸ਼ਾਂ ਵਿੱਚ ਜਿਵੇਂ ਇੱਕ ਘਰ ਦੇ ਵਿੱਚ ਜਿਵੇਂ ਤਲਵਾਰਾਂ ਲੈ ਕੇ ਹਮਲਾ ਕਰ ਰਹੇ ਨੇ ਤੇ ਹੋਰ ਵੀ ਨੁਕਸਾਨ ਕੀਤਾ ਗੇਟ ਤੇ ਮਾਰੀ ਨੇ ਤਲਵਾਰਾਂ ਤੇ ਇੱਕ ਸਕੂਟਰੀ ਖੜੀ ਸੀਗੀ ਐਕਟਿਵਾ ਉਹਦੇ ਤੇ ਮਤਲਬ ਕਿ ਉਹਦਾ ਕਾਫੀ ਉਹਦਾ ਐਕਟਿਵਾ ਦਾ ਕਾਫੀ ਨੁਕਸਾਨ ਕਰਤਾ ਤਾਂ ਮਤਲਬ ਜੀ ਜਦੋਂ ਥੱਥ ਕੋਈ ਸਾਹਮਣੇ ਆ ਤੇ ਉਹਦੇ ਮੁਤਾਬਕ ਬਣਦੀ ਕਾਰਨ ਪੰਡਿਤ ਅਮਕੇਸ਼ ਸ਼ਰਮਾ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज बादशाह ਹਰ ਸਮੱਸਿਆ ਦਾ ਗਰੰਟੀ ਨਾਲ ਹੱਲ ਸੁਮਾਦਾਨ ਕਰਵਾਓ ਬਸ਼ਗਲ ਕਰਨਾ ਜਾਂ ਤੜਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪੀਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿਨੇ ਤੋਂ ਬਾਅਦ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਸੰਬੰਧਨ ਲਈ ਇੱਕ ਵਾਰ ਜਰੂਰ ਫੋਨ ਕਰੋ